ਆ ਇਲੈਕਸ਼ਨ ਤੋਂ ਪਹਿਲਾਂ ਬੜੀ ਚਰਚਾ ਰਹੀ ਅਖਬਾਰਾਂ 'ਚ ਵੀ ਲੋਕਾਂ 'ਚ ਵੀ ਤੇ ਟੂ ਸਮ ਐਕਸਟੈਂਟ ਸਮਥਿੰਗ ਵਾਸ देयर ਤੋੜ ਵਿਛੋੜੇ ਹੋਗੇ ਤੁਸੀਂ ਮੈਂ ਦੀ ਗੱਲ ਨੂੰ ਜਦ ਇੱਕ ਹਿੰਟ ਦੇ ਦੂੰਗਾ ਸਮਝੋਗੇ ਚਿੰਨਾ ਚੇਰ ਅਕਾਲੀ ਦਲ ਤੇ ਬੀਜੇਪੀ ਦਾ ਤੋੜ ਵਿਛੋੜਾ ਨਹੀਂ ਹੋਇਆ ਤੁਸੀਂ ਅਖਬਾਰ ਦੇਖ ਲਓ ਪਾਈ ਅਮਰਤਪਾਲ ਸਿੰਘ ਉਹਨਾਂ ਦੀ ਮਾਤਾ ਨੇ ਕਿਹਾ ਕਿ ਅਮਰਿਤਪਾਲ ਸਿੰਘ ਇਲੈਕਸ਼ਨ ਨਹੀਂ ਲੜੂਗਾ ਸਾਨੂੰ ਇਸ ਗੱਲ ਬਾਰੇ ਉਹਨੇ ਸਾਫ਼ ਕਹਿਤਾ ਹੈ ਪੇਪਰ 'ਚ ਆ ਗਿਆ ਦੇਖ ਲੈਣਾ ਉਹਨਾਂ ਦਾ ਬਿਆਨ ਹੈ ਜਿਸ ਦਿਨ ਭਾਜਪਾ ਵਾਲਿਆਂ ਨਾਲ ਗੱਲ ਹੋਈ ਉਹਨਾਂ ਨੂੰ ਅਸੀਂ ਸਾਫ਼ ਕਹਤਾ ਕਿ ਆ ਪੰਜ ਛੱਡ ਲੀਆਂ ਮੋੜ ਲੀਆਂ ਇਸ਼ੂਜ਼ ਨੇ ਜਿੰਨਾ ਜੇ ਇਹਨਾਂ ਬਾਰੇ ਕੋਈ ਊੜਾ ੜਾ ਈੜੀ ਸੱਸਾ ਨਹੀਂ ਹੁੰਦਾ ਪਾਵਰ ਔਰ ਨੋ ਪਾਵਰ ਇਜ਼ ਨਾਟ ਦੀ ਕੁਐਸਚਨ ਸਾਡੇ ਮੁੱਖ ਮੁੱਦੇ ਐ ਇਹਨਾਂ ਨੂੰ ਜੇ ਤੁਸੀਂ ਸੌਟ ਆਊਟ ਕਰੋਗੇ ਤਾਂ ਤੁਹਾਡੇ ਨਾਲ ਗੱਲ ਹੋ ਸਕਦੀ ਆ ਉਹਨਾਂ ਦਾ ਜਵਾਬ ਸੀ 50 50 ਨੋ ਮੁੱਦਾ ਰਾਦਰ ਦੋ ਰਾਈਡਰ ਲਾਤੇ ਕਿ ਇੱਕ ਇਲੈਕਸ਼ਨ ਦੇ ਦੌਰਾਨ ਬੰਦੀ ਸਿੰਘਾਂ ਦੀ ਗੱਲ ਨਹੀਂ ਕਰੋਗੇ ਇੱਕ ਕਿਸਾਨਾਂ ਦਾ ਮੁੱਦਾ ਨਹੀਂ ਚੁੱਕੋਗੇ ਤੋੜ ਵਿਚੋੜਾ ਹੋ ਗਿਆ ਉਸ ਦਿਨ ਤੋਂ ਉਹਨਾਂ ਨੂੰ ਇਹ ਹੋ ਗਿਆ ਕਿ ਯਾਰ ਐਸੀ ਵੱਡੇ ਵੱਡੇ ਸਿੱਧੇ ਕਰਤੇ ਐਨੇ ਕ ਖੁੰਝੇ ਜੱਜ ਬੈਠੇ ਨੇ ਇਹ ਆਕੜ ਕੇ ਐ ਆਪਰੇਸ਼ਨ ਨਾਗਪੁਰ ਸਟਾਰਟ ਹੋ ਗਿਆ ਹੈ ਕਿ ਇਹ ਹੁਣ ਇਹਨੂੰ ਉਦਵ ਸ਼ਿਵ ਸ਼ਾਹ ਨਾਲ ਤੇ ਸਿੰਦੇ ਸੇਵ ਸਾਧਾ ਨੂੰ ਕਰੋ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਗੱਲ ਹੋਰ ਹੈ ਇਹ ਗੱਲ ਹੋਰ ਹੈ ਉਹ ਗੱਲ ਦੇ ਪ੍ਰੋਸੈਸ ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਉਹਨਾਂ ਦੇ ਵਿੱਚ ਵੀ ਦੋ ਥਾਟ ਆਫ ਸਕੂਲਸ ਨੇ ਇੱਕ ਇਹਨਾਂ ਨਹੀਂ ਵਾਲੀ ਐਡਵੋਕੇਟ ਕਰ ਰਿਹਾ ਇੱਕ ਇਹਦਾ ਉਹਨਾਂ 'ਚ ਵੀ ਵਿਰੋਧ ਕਰ ਰਿਹਾ ਕਿ ਤੁਸੀਂ ਪੰਜਾਬ ਨੂੰ ਤੀਲੀ ਨਾ ਲਾਓ ਵੈਕਿਊਮ ਆਫ ਸਿੱਖ ਲੀਡਰਸ਼ਿਪ ਜਿਹੜਾ ਹੈਗਾ ਨਹੀਂ ਰਹਿਣਾ ਜੇ ਮੋਡਰੇਟ ਤੇ ਸਟੈਬਲਿਸ਼ਡ ਲੀਡਰਸ਼ਿਪ ਨੂੰ ਡੀਥਰੋਨ ਕਰੋਗੇ ਉਹ ਵੈਕਿਊਮ ਹੋ ਲੋਕ ਲੈ ਲੈਣਗੇ ਜਿਹੜੇ ਤੁਹਾਤੋਂ ਮੈਨੇਜ ਨਹੀਂ ਹੋਣੇ ਉਹਨਾਂ ਦੇ ਵੀ ਦੋ ਸਕੂਲ ਆਫ ਥੋਟ ਹੈਗੇ ਆ ਸੋ ਇਹ ਤਾਂ ਤੁਹਾਨੂੰ ਤਾਂ ਮੇਰੇ ਖਿਆਲ ਪੁੱਛਣ ਦੀ ਲੋੜ ਨਹੀਂ ਸੀ ਤੁਸੀਂ ਅਗਲੇ ਦੇ ਟਿੱਡ ਫਰੋੜ ਲੈਣ ਨੂੰ ਮੈਂ ਤਾਂ ਬਾਹਰਲੀ ਗੱਲ ਦੱਸੀ ਹੈ ਆ ਇਲੈਕਸ਼ਨ ਤੋਂ ਪਹਿਲਾਂ ਬੜੀ ਚਰਚਾ ਰਹੀ ਅਖਬਾਰਾਂ 'ਚ ਵੀ ਲੋਕਾਂ 'ਚ ਵੀ ਤੇ ਟੂ ਸਮ ਐਕਸਟੈਂਟ ਸਮਥਿੰਗ ਵਾਸ ਥੇਰ ਤੋੜ ਵਿਛੋੜੇ ਹੋਗੇ ਤੁਸੀਂ ਮੇਰੀ ਗੱਲ ਨੂੰ ਜਦ ਇੱਕ ਹਿੰਟ ਦੇ ਦੂੰਗਾ ਸਮਝੋਗੇ ਚਿੰਨਾ ਚੇਰ ਅਕਾਲੀ ਦਲ ਤੇ ਬੀਜੇਪੀ ਦਾ ਤੋੜ ਵਿਛੋੜਾ ਨਹੀਂ ਹੋਇਆ ਤੁਸੀਂ ਅਖਬਾਰ ਦੇਖ ਲਓ ਪਾਈ ਅਮਰਤਪਾਲ ਸਿੰਘ ਉਹਨਾਂ ਦੀ ਮਾਤਾ ਨੇ ਕਿਹਾ ਕਿ ਅਮਰਤਪਾਲ ਸਿੰਘ ਇਲੈਕਸ਼ਨ ਨਹੀਂ ਲੜੂਗਾ ਸਾਨੂੰ ਇਸ ਗੱਲ ਬਾਰੇ ਉਹਨੇ ਸਾਫ਼ ਕਹਿਤਾ ਹੈ ਪੇਪਰ ਚ ਆ ਗਿਆ ਦੇਖ ਲੈਣਾ ਉਹਨਾਂ ਦਾ ਬਿਆਨ ਜਿਸ ਦਿਨ ਬੀਜੇਪੀ ਵਾਲਿਆਂ ਨਾਲ ਗੱਲ ਹੋਈ ਉਹਨਾਂ ਨੂੰ ਅਸੀਂ ਸਾਫ਼ ਕਹਤਾ ਕਿ ਆ ਪੰਜ ਛੱਡ ਲੀਆਂ ਮੋਡ ਲੀਆਂ ਇਸ਼ੂਜ਼ ਨੇ ਜਿੰਨਾ ਜੇ ਇਹਨਾਂ ਬਾਰੇ ਕੋਈ ਊੜਾ ੜਾ ਈੜੀ ਸੱਸਾ ਨਹੀਂ ਹੁੰਦਾ ਪਾਵਰ ਔਰ ਨੋ ਪਾਵਰ ਇਜ਼ ਨਾਟ ਦੀ ਕੁਐਸਚਨ ਸਾਡੇ ਮੁੱਖ ਮੁੱਦੇ ਐ ਇਹਨਾਂ ਨੂੰ ਜੇ ਤੁਸੀਂ ਸੌਟ ਆਊਟ ਕਰੋਗੇ ਤਾਂ ਤੁਹਾਡੇ ਨਾਲ ਗੱਲ ਹੋ ਸਕਦੀ ਆ ਉਹਨਾਂ ਦਾ ਜਵਾਬ ਸੀ 50 50 ਨੋ ਮੁੱਦਾ ਰਾਦਰ ਦੋ ਰਾਈਡਰ ਲਾਤੇ ਕਿ ਇੱਕ ਇਲੈਕਸ਼ਨ ਦੇ ਦੌਰਾਨ ਬੰਦੀ ਸਿੰਘਾਂ ਦੀ ਗੱਲ ਨਹੀਂ ਕਰੋਗੇ ਇੱਕ ਕਿਸਾਨਾਂ ਦਾ ਮੁੱਦਾ ਨਹੀਂ ਚੁੱਕੋਗੇ ਤੋੜ ਵਿਛੋੜਾ ਹੋ ਗਿਆ ਉਸ ਦਿਨ ਤੋਂ ਉਹਨਾਂ ਨੂੰ ਇਹ ਹੋ ਗਿਆ ਕਿ ਯਾਰ ਐਸੀ ਵੱਡੇ ਵੱਡੇ ਸਿੱਧੇ ਕਰਤੇ ਇੰਨੇ ਕੁ ਖੁੰਝੇ ਜਿਹੇ ਬੈਠੇ ਨੇ ਇਹ ਆਕੜ ਕੇ ਐਪਰੇਸ਼ਨ ਨਾਗਪੁਰ ਸਟਾਰਟ ਹੋ ਗਿਆ ਕਿ ਇਹ ਹੁਣ ਇਹਨੂੰ ਉੱਧਵ ਸ਼ਿਵ ਸ਼ੈਨਾ ਤੇ शिंदे शिवसेना ਦਾ ਆਂਕੂ ਕਰੋ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਗੱਲ ਹੋ ਰਹਾ ਹੈ ਇਹ ਗੱਲ ਹੋਰ ਐ ਉਹ ਗੱਲ ਦੇ ਪ੍ਰੋਸੈਸ ਇਹ ਵੀ ਮੈਂ ਤੁਹਾਨੂੰ ਦੱਸ ਦਿੰਨਾ ਉਹਨਾਂ ਦੇ ਵਿੱਚ ਵੀ ਦੋ ਥਾਟ ਆਫ ਸਕੂਲਸ ਨੇ ਇੱਕ ਇਹਨਾਂ ਨੀ ਵਾਲੀ ਐਡਵੋਕੇਟ ਕਰ ਰਿਹਾ ਇੱਕ ਇਹਦਾ ਉਹਨਾਂ 'ਚ ਵੀ ਵਿਰੋਧ ਕਰ ਰਿਹਾ ਕਿ ਤੁਸੀਂ ਪੰਜਾਬ ਨੂੰ ਤੀਲੀ ਨਾ ਲਾਓ ਵੈਕਿਊਮ ਆਫ ਸਿੱਖ ਲੀਡਰਸ਼ਿਪ ਜਿਹੜਾ ਹੈਗਾ ਨਹੀਂ ਰਹਿਣਾ ਜੇ ਮੋਡਰੇਟ ਤੇ ਐਸਟੈਬਲਿਸ਼ਡ ਲੀਡਰਸ਼ਿਪ ਨੂੰ ਡੀਥਰੋਨ ਕਰੋਗੇ ਉਹ ਵੈਕਿਊਮ ਉਹ ਲੋਕ ਲੈ ਲੈਣਗੇ ਜਿਹੜੇ ਤੁਹਾਤੋਂ ਮੈਨੇਜ ਨਹੀਂ ਹੋਣਗੇ ਉਹਨਾਂ ਦੇ ਵੀ ਦੋ ਸਕੂਲ ਆਫ ਥੌਟ ਹੈਗੇ ਆ ਸੋ ਇਹ ਤਾਂ ਤੁਹਾਨੂੰ ਤਾਂ ਮੇਰੇ ਖਿਆਲ ਪੁੱਛਣ ਦੀ ਲੋੜ ਨਹੀਂ ਸੀ ਤੁਸੀਂ ਅਗਲੇ ਦੇ ਢਿੱਡ ਫਰੋੜ ਲੈਣੋ ਮੈਂ ਤਾਂ ਬਾਹਰਲੀ ਗੱਲ ਦੱਸੀ ਹੈ